ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਖਾਸ ਚੀਜ਼ ਬਾਰੇ ਦੱਸਣ ਜਾ ਰਿਹਾ। ਇਹ ਚੀਜ਼ ਆਪਾਂ ਨੂੰ ਸਭ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਕੀੜਿਆਂ ਦੇ ਭੌਣ ਤੇ ਇਹ ਚੀਜ਼ ਪਾਉਣ ਦੇ ਨਾਲ ਪੀਰ ਮੁਰਸ਼ਿਦ ਅਜਿਹੀ ਕਿਰਪਾ ਕਰਦੇ ਨੇ ਕਿ ਆਪਣੇ ਘਰੋਂ ਇਹ ਗਰੀਬੀ, ਇਹ ਪੈਸੇ ਦੀ ਕਮੀ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ ਤੇ ਪੀਰਾਂ ਫਕੀਰਾਂ ਦੀ ਕਿਰਪਾ ਦੇ ਨਾਲ ਇੰਨਾ ਧਨ ਆਪਾਂ ਨੂੰ ਮਿਲਦਾ ਕਿ ਆਂਢੀ ਗੁਆਂਢੀ ਵੀ ਆਪਣੇ ਤੋਂ ਸੜਨ ਲੱਗ ਜਾਂਦੇ ਨੇ। ਇਸ ਤਰੀਕੇ ਦੀ, ਇਸ ਉਪਾਅ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਤੁਸੀਂ ਪਹਿਲੇ ਦਿਨ ਕਰੋਗੇ, ਪਹਿਲੇ ਦਿਨ ਤੋਂ ਹੀ ਰਿਜ਼ਲਟ ਤੁਹਾਨੂੰ ਦਿਖਣ ਲੱਗ ਜਾਏਗਾ। ਤੁਹਾਡੇ ਮਨ ਦੇ ਵਿੱਚ ਕਿੰਨੇ ਵੀ ਸਵਾਲ ਹੋਣਗੇ, ਜਿਵੇਂ ਉਹ ਚੀਜ਼ ਕਿਹੜੀ ਹੈ, ਉਹ ਕਿਹੜੇ ਦਿਨ ਵਾਰ ਪਾਉਣੀ ਹੈ, ਕਦੋਂ ਤੱਕ ਪਾਉਣੀ ਹੈ ਤੇ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ, ਸਾਰੀ ਗੱਲਬਾਤ ਵੀਡੀਓ ਦੇ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਇੱਕ ਭਿਖਾਰੀ ਸੜਕ ਤੇ ਬੈਠਾ ਭੀਖ ਮੰਗ ਰਿਹਾ ਸੀ। ਉਹ ਭਿਖਾਰੀ ਬਿਲਕੁਲ ਅੰਨ੍ਹਾ ਸੀ, ਉਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ। ਉਹ ਭਿਖਾਰੀ ਹਰ ਰੋਜ਼ ਆ ਕੇ ਉੱਥੇ ਹੀ ਬੈਠ ਕੇ ਭੀਖ ਮੰਗਦਾ ਸੀ। ਉਸ ਭਿਖਾਰੀ ਦੇ ਹੱਥ ਦੇ ਵਿੱਚ ਇੱਕ ਬੋਰਡ ਫੜਿਆ ਹੁੰਦਾ ਸੀ, ਜਿਸ ਦੇ ਉੱਪਰ ਲਿਖਿਆ ਹੁੰਦਾ ਸੀ ਕਿ ਮੈਂ ਅੰਨ੍ਹਾ ਹਾਂ, ਮੇਰੀ ਮਦਦ ਕਰੋ, ਤੇ ਉਸ ਦੇ ਅੱਗੇ ਇੱਕ ਕੱਪੜਾ ਵਿਛਾਇਆ ਹੁੰਦਾ ਸੀ। ਲੋਕ ਉੱਥੇ ਆ ਕੇ ਭੀਖ ਦੇ ਕੇ ਚਲੇ ਜਾਂਦੇ। ਉਹ ਭਿਖਾਰੀ ਹਰ ਰੋਜ਼ ਆ ਕੇ ਉੱਥੇ ਹੀ ਬੈਠਦਾ ਸੀ, ਪਰ ਉਸ ਭਿਖਾਰੀ ਨੂੰ ਕਦੀ ਵੀ ਮੋਟੇ ਪੈਸੇ ਨਹੀਂ ਬਣੇ ਸੀ, ਕਿਉਂਕਿ ਕੋਈ ਵਿਰਲਾ ਹੀ ਉਹਨੂੰ ਭੀਖ ਦੇ ਕੇ ਜਾਂਦਾ ਸੀ। ਉਸ ਭਿਖਾਰੀ ਦੀ ਇੱਕ ਖਾਸ ਗੱਲ ਸੀ, ਉਹਨੂੰ ਜਿੰਨੇ ਵੀ ਸ਼ਾਮ ਨੂੰ ਪੈਸੇ ਬਣਦੇ, ਉਹਦੇ ਨਾਲ ਉਹ ਇੱਕ ਬਿਸਕੁਟ ਦਾ ਪੈਕਟ ਲੈ ਲੈਂਦਾ ਤੇ ਦੁੱਧ ਲੈ ਲੈਂਦਾ। ਉਹਨਾਂ ਚੀਜ਼ਾਂ ਨੂੰ ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦਾ ਸੀ ਤੇ ਉਹ ਬਿਸਕੁਟ ਥੋੜ੍ਹੇ ਜਿਹੇ ਭੋਰ ਕੇ ਕੀੜਿਆਂ ਦੇ ਭੌਣ ਉੱਪਰ ਪਾ ਦਿੰਦਾ, ਜੋ ਕਿ ਉਸ ਦੇ ਘਰ ਦੇ ਵਿੱਚ ਹੀ ਸੀ। ਉਸ ਅੰਨੇ ਨੂੰ ਉਹ ਕੀੜਿਆਂ ਦਾ ਭੌਣ ਉੱਥੇ ਪਤਾ ਸੀ, ਕਿਉਂਕਿ ਛੋਟੇ ਹੁੰਦੇ ਉਸ ਦੀਆਂ ਅੱਖਾਂ ਸਹੀ ਸਲਾਮਤ ਸੀ। ਇੱਕ ਸੜਕ ਹਾਦਸੇ ਦੇ ਵਿੱਚ ਉਸ ਦੀਆਂ ਅੱਖਾਂ ਚਲੀਆਂ ਗਈਆਂ ਸੀ। ਉਹ ਛੋਟੇ ਹੁੰਦੇ ਤੋਂ ਹੀ ਉੱਥੇ ਕੀੜਿਆਂ ਦੇ ਭੌਣ ਉੱਪਰ ਕੁਝ ਨਾ ਕੁਝ ਜ਼ਰੂਰ ਪਾਉਂਦਾ ਸੀ, ਪਰ ਹੁਣ ਉਸ ਕੋਲ ਪੈਸੇ ਨਹੀਂ ਹੁੰਦੇ ਸੀ। ਜੋ ਆਪ ਖਾਂਦਾ ਸੀ ਉਹੀ ਕੀੜਿਆਂ ਦੇ ਭੌਣ ਉੱਪਰ ਪਾ ਦਿੰਦਾ। ਇੱਕ ਦਿਨ ਉਹ ਭਿਖਾਰੀ ਉੱਥੇ ਭੀਖ ਮੰਗਣ ਲਈ ਬੈਠ ਜਾਂਦਾ ਹੈ, ਪਰ ਉਸ ਨੂੰ ਕੋਈ ਵੀ ਭੀਖ ਨਹੀਂ ਦਿੰਦਾ। ਸ਼ਾਮ ਨੂੰ ਉਹ ਭੁੱਖਾ ਵਾਪਸ ਆਪਣੇ ਘਰ ਆ ਜਾਂਦਾ ਹੈ ਤੇ ਕੀੜਿਆਂ ਨੂੰ ਵੀ ਕੁਝ ਨਹੀਂ ਪਾਉਂਦਾ। ਫੇਰ ਅਗਲੇ ਦਿਨ ਉੱਥੇ ਹੀ ਚਲਿਆ ਜਾਂਦਾ ਹੈ, ਉੱਥੇ ਜਾ ਕੇ ਬੈਠ ਜਾਂਦਾ ਹੈ, ਪਰ ਉਹਨੂੰ ਕੋਈ ਵੀ ਭੀਖ ਨਹੀਂ ਦੇ ਰਿਹਾ ਸੀ। ਕੋਈ ਵਿਰਲਾ ਹੀ ਆਉਂਦਾ ਜੋ ਇੱਕ ਦੋ ਰੁਪਏ ਉਸ ਨੂੰ ਦੇ ਕੇ ਚਲਿਆ ਜਾਂਦਾ। ਇੱਕ ਲੜਕੀ ਵੇਖਦੀ ਹੈ ਕਿ ਇੱਕ ਅੰਨ੍ਹਾ ਭਿਖਾਰੀ ਭੀਖ ਮੰਗ ਰਿਹਾ। ਉਹ ਉੱਥੇ ਆ ਕੇ ਉਸਦੇ ਅੱਗੇ ਖੜੀ ਹੋ ਜਾਂਦੀ ਹੈ। ਅੰਨੇ ਨੂੰ ਲੱਗਦਾ ਹੈ ਕਿ ਕੋਈ ਮੇਰੇ ਸਾਹਮਣੇ ਖੜਿਆ। ਅੰਨਾ ਆਪਣੇ ਹੱਥਾਂ ਦੇ ਨਾਲ ਉਸ ਲੜਕੀ ਦੇ ਪੈਰਾਂ ਨੂੰ ਛੂੰਹਦਾ। ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਸੈਂਡਲ ਪਾਏ ਹੋਏ ਨੇ। ਉਹ ਲੜਕੀ ਕੋਈ ਲੜਕੀ ਉਸਦੇ ਸਾਹਮਣੇ ਖੜੀ ਹੈ। ਉਹ ਲੜਕੀ ਉਸਦਾ ਬੋਰਡ ਚੁੱਕਦੀ ਹੈ ਤੇ ਬੋਰਡ ਚੁੱਕ ਕੇ ਉਸਦੇ ਉੱਪਰ ਕੁਝ ਲਿਖ ਦਿੰਦੀ ਹੈ ਤੇ ਉੱਥੇ ਵਾਪਸ ਰੱਖ ਦਿੰਦੀ ਹੈ। ਉਸ ਅੰਨੇ ਨੂੰ ਪਤਾ ਚੱਲਿਆ ਸੀ ਕਿ ਉਸਦਾ ਬੋਰਡ ਕਿਸੇ ਨੇ ਚੁੱਕਿਆ ਤੇ ਵਾਪਸ ਰੱਖ ਦਿੱਤਾ।
ਉਹ ਲੜਕੀ ਉੱਥੋਂ ਚਲੀ ਜਾਂਦੀ ਹੈ। ਹੁਣ ਉਸ ਅੰਨ੍ਹੇ ਭਿਖਾਰੀ ਦੇ ਕੋਲੋਂ ਜੋ ਵੀ ਲੰਘਦਾ ਸੀ, ਉਹਨੂੰ ਭੀਖ ਦੇ ਕੇ ਹੀ ਜਾਂਦਾ, ਉਸ ਨੂੰ ਕੁਝ ਨਾ ਕੁਝ ਪੈਸੇ ਦੇ ਕੇ ਹੀ ਜਾਂਦਾ। ਉਹ ਬਹੁਤ ਖੁਸ਼ ਹੋਇਆ ਕਿ ਮੈਨੂੰ ਬਹੁਤ ਪੈਸੇ ਬਣ ਰਹੇ ਨੇ, ਪਰ ਉਹ ਸੋਚਦਾ ਕਿ ਲੜਕੀ ਨੇ ਅਜਿਹਾ ਬੋਰਡ ਤੇ ਕੀ ਲਿਖਿਆ। ਸ਼ਾਮ ਨੂੰ ਉਹ ਲੜਕੀ ਫੇਰ ਆਉਂਦੀ ਹੈ ਤੇ ਆ ਕੇ ਭਿਖਾਰੀ ਦੇ ਅੱਗੇ ਖੜੀ ਹੋ ਜਾਂਦੀ ਹੈ। ਉਹ ਭਿਖਾਰੀ ਫੇਰ ਉਸ ਦੇ ਪੈਰਾਂ ਨੂੰ ਹੱਥ ਲਾਉਂਦਾ ਤੇ ਸਮਝ ਜਾਂਦਾ ਕਿ ਉਹੀ ਲੜਕੀ ਹੈ। ਉਹ ਲੜਕੀ ਉਸ ਭਿਖਾਰੀ ਨੂੰ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ ਹੋਏਗੀ, ਤੁਹਾਡੇ ਕੋਲ ਪੈਸੇ ਆਉਂਦੇ ਰਹਿਣਗੇ। ਉਹ ਭਿਖਾਰੀ ਕਹਿੰਦਾ ਕਿ ਬਾਕੀ ਸਭ ਤਾਂ ਠੀਕ ਹੈ, ਪਰ ਤੁਸੀਂ ਬੋਰਡ ਤੇ ਲਿਖਿਆ ਕੀ ਜਿਹਦੇ ਨਾਲ ਮੈਨੂੰ ਲੋਕ ਇੰਨੀ ਭੀਖ ਦੇ ਰਹੇ ਨੇ, ਇੰਨੇ ਪੈਸੇ ਦੇ ਰਹੇ ਨੇ? ਤਾਂ ਉਹ ਲੜਕੀ ਕਹਿੰਦੀ ਹੈ ਕਿ ਪਹਿਲਾਂ ਤੁਸੀਂ ਲਿਖਿਆ ਹੋਇਆ ਸੀ ਮੈਂ ਅੰਨ੍ਹਾ ਹਾਂ, ਮੇਰੀ ਮਦਦ ਕਰੋ, ਪਰ ਮੈਂ ਹੁਣ ਬੋਰਡ ਦੇ ਉੱਪਰ ਲਿਖ ਦਿੱਤਾ ਕਿ ਇਹ ਖੂਬਸੂਰਤ ਦਿਨ ਜੋ ਤੁਸੀਂ ਦੇਖ ਰਹੇ ਹੋ ਮੈਂ ਨਹੀਂ ਦੇਖ ਸਕਦਾ, ਇਸ ਕਰਕੇ ਤੁਸੀਂ ਮੇਰੀ ਮਦਦ ਕਰੋ। ਇਹ ਗੱਲ ਸੁਣ ਕੇ ਉਹ ਭਿਖਾਰੀ ਬਹੁਤ ਖੁਸ਼ ਹੁੰਦਾ ਹੈ ਤੇ ਸਾਰੇ ਉਸ ਨੂੰ ਕੁਝ ਨਾ ਕੁਝ ਦੇ ਕੇ ਚਲੇ ਜਾਂਦੇ ਨੇ। ਹੁਣ ਉਸ ਭਿਖਾਰੀ ਕੋਲ ਪੈਸੇ ਵੀ ਹੋਣ ਲੱਗ ਪਏ ਸੀ। ਉਹ ਜਾਂਦਾ ਉਹਨਾਂ ਕੀੜਿਆਂ ਲਈ ਜੋ ਕਿ ਉਸਦੇ ਮਿੱਤਰ ਸੀ, ਬਿਸਕੁਟ ਖਾਣ ਲਈ ਆਟਾ, ਹੋਰ ਬਥੇਰਾ ਕੁਝ ਲੈ ਕੇ ਜਾਂਦਾ। ਉਹੀ ਉਸ ਦੀ ਜ਼ਿੰਦਗੀ ਸੀ, ਉਹੀ ਉਸ ਦੀ ਫੈਮਿਲੀ ਸੀ। ਉਹਨਾਂ ਦਾ ਕੀੜਿਆਂ ਦਾ ਹੀ ਉਸ ਨੂੰ ਪੁੰਨ ਲੱਗਿਆ ਸੀ, ਜੋ ਕਿ ਉਸ ਨੂੰ ਹੁਣ ਥੋੜ੍ਹੇ ਬਹੁਤੇ ਪੈਸੇ ਬਣਨ ਲੱਗ ਪਏ ਸੀ। ਇਹ ਕਹਾਣੀ ਉਸ ਦੀ ਨਹੀਂ, ਇਹ ਕਹਾਣੀ ਆਪਣੀ ਹੈ। ਤੁਸੀਂ ਬਹੁਤ ਸਾਰੇ ਲੋਕ ਵੇਖੇ ਹੋਣਗੇ ਜੋ ਪੁੰਨ ਕਰਦੇ ਨੇ, ਜਿਵੇਂ ਮੰਨ ਲਓ ਕੀੜਿਆਂ ਦੇ ਭੌਣ ਤੇ ਆਟਾ ਹੀ ਪਾਉਂਦੇ ਨੇ। ਚੰਗੀ ਗੱਲ ਹੈ, ਪੁੰਨ ਕਰਨਾ ਬਹੁਤ ਵਧੀਆ ਗੱਲ ਹੈ, ਪਰ ਉਹ ਲੋਕ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਪੈਦਾ ਕਰ ਲੈਂਦੇ ਨੇ ਕਿ ਕਿਹੜੇ ਦਿਨ ਪਾਈਏ, ਕਦੋਂ ਪਾਈਏ, ਕਿਹੜੀਆਂ ਗਲਤੀਆਂ ਦਾ ਧਿਆਨ ਰੱਖੀਏ। ਤੁਸੀਂ ਇਹ ਚੰਗਾ ਕਰਮ ਕਦੋਂ ਵੀ ਕਰ ਸਕਦੇ ਹੋ, ਕਿਹੜੇ ਵੇਲੇ ਵੀ ਕਰ ਸਕਦੇ ਹੋ। ਗਲਤੀਆਂ ਦਾ ਧਿਆਨ ਤੁਸੀਂ ਇਹਨਾਂ ਦੋਹਾਂ ਦਾ ਰੱਖਣਾ ਹੈ। ਸਭ ਤੋਂ ਪਹਿਲੀ ਗਲਤੀ, ਆਪਣੇ ਮਨ ਦੇ ਵਿੱਚ ਲਾਲਚ ਇਹ ਕਦੀ ਨਹੀਂ ਰੱਖਣਾ ਕਿ ਮੈਂ ਇੱਥੇ ਇਹ ਚੀਜ਼ ਪਾ ਰਿਹਾ ਤੇ ਮੈਨੂੰ ਪੈਸਾ ਮਿਲੇਗਾ, ਯਾਨੀ ਕਿ ਆਪਾਂ ਤਾਂ ਫਿਰ ਵਪਾਰ ਕਰ ਰਹੇ ਹਾਂ। ਜਿਵੇਂ ਉਸ ਅੰਨ੍ਹੇ ਨੇ ਪਿਆਰ ਦੇ ਨਾਲ ਸਭ ਕੁਝ ਪਾਇਆ ਤੇ ਉਸ ਨੂੰ ਉਸ ਦਾ ਫਲ ਵੀ ਮਿਲਿਆ, ਤੇ ਜੇ ਤੁਸੀਂ ਲਾਲਚ ਨਾਲ ਇਹ ਪੁੰਨ ਦਾਨ ਕਰੋਗੇ ਫਿਰ ਤੁਸੀਂ ਦੱਸੋ ਫਲ ਕਿੱਥੋਂ ਮਿਲੇਗਾ। ਦੂਸਰੀ ਗਲਤੀ, ਆਪਾਂ ਕਿਸੇ ਦੇ ਪਿੱਛੇ ਲੱਗ ਕੇ ਦਸ ਦਿਨ, ਵੀਹ ਦਿਨ ਜਾਂ ਇਕੱਤੀ ਦਿਨ ਇਹ ਕੰਮ ਕਰ ਦਿੰਦੇ ਹਾਂ, ਫਿਰ ਇਹ ਛੱਡ ਦਿੰਦੇ ਹਾਂ। ਜਦੋਂ ਤੱਕ ਤੁਹਾਡਾ ਮਨ ਕਰੇ ਉਦੋਂ ਤੱਕ ਇਹ ਕੰਮ ਕਰੋ, ਸਾਲ, ਦੋ ਸਾਲ, ਜਿੰਨਾ ਤੁਹਾਡਾ ਦਿਲ ਕਰਦਾ ਉਦੋਂ ਕਰੋ। ਚੰਗੇ ਕਰਮ ਕਰੋਗੇ ਤਾਂ ਆਪਾਂ ਕਿਸੇ ਲਈ ਸੋਚਾਂਗੇ, ਰੱਬ ਵੀ ਆਪਣੇ ਲਈ ਸੋਚੇਗਾ, ਇਸ ਗੱਲ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।